ਜ਼ਿਲ੍ਹਾ ਜਲੰਧਰ ਤੇ ਹਲਕਾ ਫਿਲੌਰ ਦੇ ਪਿੰਡ ਵਿਰਕ ਵਿਖੇ ਉਦੋਂ ਮਾਹੌਲ ਖਰਾਬ ਹੋ ਗਿਆ, ਜਦੋਂ ਕੁਝ ਵਿਅਕਤੀਆਂ ਵੱਲੋਂ ਪਿੰਡ ਵਿਰਕ ਨੇੜੇ ਸ਼ਰਾਬ ਦੀ ਬ੍ਰਾਂਚ ਖੋਲ੍ਹ ਲਈ। ਪਿੰਡ ਵਾਸੀਆਂ ਵੱਲੋਂ ਇਸ ਬ੍ਰਾਂਚ ਅੱਗੇ ਸੜਕ ਵਿੱਚ ਧਰਨਾ ਲਗਾ ਦਿੱਤਾ ਅਤੇ ਪੰਜਾਬ ਸਰਕਾਰ ਅਤੇ ਐਕਸਾਈਜ਼ ਵਿਭਾਗ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪਿੰਡ ਵਾਸੀਆਂ ਅਤੇ ਮੋਹਤਬਰ ਵਿਅਕਤੀਆਂ ਨੇ ਦੱਸਿਆ ਕਿ ਕਰੀਬ 13 ਸਾਲ ਪਹਿਲਾਂ ਪਿੰਡ ਦੀ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਬੜੀ ਜੱਦੋ-ਜਹਿਦ ਕਰਕੇ ਸ਼ਰਾਬ ਦਾ ਠੇਕਾ ਚੁਕਵਾਇਆ ਸੀ ਤੇ ਹੁਣ ਫਿਰ ਦੁਬਾਰਾ ਕੁਝ ਵਿਅਕਤੀਆਂ ਵੱਲੋਂ ਸ਼ਰਾਬ ਦੀ ਬ੍ਰਾਂਚ ਖੋਲ੍ਹੀ ਜਾ ਰਹੀ ਹੈ। ਮਾਹੌਲ ਗਰਮਾਉਂਦਾ ਵੇਖ ਪੁਲਿਸ ਚੌਕੀ ਦੁਸਾਂਝ ਕਲਾਂ ਦੀ ਪੁਲਿਸ ਨੇ ਮੌਕੇ ਤੇ ਆ ਕੇ ਬ੍ਰਾਂਚ ਨੂੰ ਜਿੰਦਾ ਲਗਵਾ ਦਿੱਤਾ। ਇਸ ਮੌਕੇ ਬ੍ਰਾਂਚ ਦੇ ਕਰਿੰਦਿਆਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕਰਦਿਆਂ ਮੌਕੇ ਤੋਂ ਖਿਸਕ ਗਏ। ਆਓ ਵੇਖਦੇ ਹਾਂ ਕੀ ਹੈ ਪੂਰਾ ਮਾਮਲਾ। ਜੀ ਸਰ ਜੀ, ਲੋਕ ਪ੍ਰੋਟੈਸਟ ਕਰ ਰਹੇ ਨੇ, ਪਤਾ ਲੱਗਾ ਵੀ ਇੱਥੇ ਸ਼ਰਾਬ ਦਾ ਠੇਕਾ
ਮਾਲਕ ਆ ਕੇ ਦੱਸੂਗੇ, ਮਾਲਕ ਆ।
ਨਹੀਂ, ਇਸ ਵੇਲੇ ਮਾਲਕ ਕਿੰਨੇ ਚਿਰ ਚਾਹੁੰਦੇ ਉੱਥੇ ਦੁਬਾਰਾ ਹਾਏ ਹਾਏ ਹੋ ਜਾਣੀ। ਕਹਿਣਾ ਚਾਹੋ ਤੁਸੀਂ, ਤੁਹਾਡੇ ਕੋਲ ਕੀ ਜ਼ਿੰਮੇਵਾਰੀ ਇੱਥੇ?
ਮਾਲਕ ਆ ਰਿਹਾ ਭਾਜੀ।
ਨਹੀਂ, ਤੁਸੀਂ ਇਸ ਵੇਲੇ ਮੌਕੇ ਤੇ ਮਾਲਕ ਤਾਂ ਆਉਂਦੇ ਹੀ ਨਹੀਂ ਹੁੰਦੇ ਕਦੀ ਵੀ। ਤੁਸੀਂ ਇਸ ਵੇਲੇ ਇੱਥੇ ਜ਼ਿੰਮੇਵਾਰ ਹੋ, ਕੀ ਕਹਿਣਾ ਚਾਹੁੰਦੇ ਜਿਹੜਾ ਠੇਕਾ ਸ਼ਰਾਬ
ਗੱਲ ਕਰਕੇ ਫੇਰ ਠੇਕਾ ਖੋਲ੍ਹਿਆ।
ਨਹੀਂ, ਇੱਥੇ ਠੇਕਾ ਖੋਲ੍ਹਿਆ ਕਿਉਂ ਜਾ ਰਿਹਾ ਸੀ? ਕਿਵੇਂ ਖੋਲ੍ਹਿਆ ਜਾ ਰਿਹਾ ਸੀ? ਕੀ ਅਧਿਕਾਰ ਸੀ ਤੁਹਾਡੇ? ਨਹੀਂ, ਤੁਸੀਂ ਇੱਥੇ ਮੌਕੇ ਤੇ ਜਦੋਂ ਤੁਹਾਡੇ ਇੱਥੇ ਲੋਕ ਹਾਏ ਹਾਏ ਕਰਦੇ, ਫਿਰ ਤੁਸੀਂ ਕਿਉਂ ਇੱਥੇ ਰੁਕੇ ਜਾਓ?
ਠੀਕ ਹੈ, ਓਕੇ, ਚੱਲ ਜਾਂਦੇ।
ਨਹੀਂ, ਫਿਰ ਤੁਸੀਂ ਇੱਥੇ ਕਿਉਂ ਸ਼ਰਾਬ ਵੇਚਣ ਦਾ ਤੁਸੀਂ ਨਹੀਂ ਤੁਸੀਂ
ਠੀਕ ਹੈ, ਅਸੀਂ ਚੱਲ ਜਾਂਦੇ।
ਜੀ ਸਰਪੰਚ ਸਾਹਿਬ, ਕੀ ਮਾਮਲਾ ਜੀ ਅੱਜ?
ਮਾਮਲਾ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ ਨੇ 12-13 ਚ ਮਤਾ ਪਾਸ ਕਰਕੇ ਜਿਹੜਾ ਪਿੰਡ ਤੋਂ ਠੇਕਾ ਬੰਦ ਕਰਾਇਆ ਸੀਗਾ ਤੇ ਪਿਛਲੇ 12 ਸਾਲਾਂ ਤੋਂ ਇਹ ਸ਼ਰਾਬ ਦਾ ਠੇਕਾ ਜਿਹੜੇ ਪਿੰਡ ਬਿਰਕ ਦੀ ਹੱਦ ਵਿੱਚ ਨਹੀਂ ਖੁੱਲਿਆ। ਤੇ ਹੁਣ ਜਿਹੜੀ ਇਹਨਾਂ ਨੇ ਕੋਈ, ਕਿਉਂਕਿ ਜੇ ਠੇਕਾ ਲਾਇਸੈਂਸ ਸੀ ਪਹਿਲਾਂ ਖੁੱਲ੍ਹਣਾ ਹੁੰਦਾ ਤਾਂ ਉਹ 1 ਅਪ੍ਰੈਲ ਤੋਂ ਚਾਲੂ ਹੁੰਦੇ ਆ ਠੇਕੇ, ਪਰ ਇੱਕ ਦੋ ਦਿਨਾਂ 'ਚ ਉਹਨਾਂ ਨੇ ਇੱਥੇ ਬ੍ਰਾਂਚ ਜਿਹੜੀ ਲਿਆ ਕੇ ਰੱਖੀ ਆ, ਉਹਦਾ ਪਿੰਡ ਸਾਰਾ ਸਾਡਾ ਵਿਰੋਧ ਕਰਦਾ, ਕਿਉਂਕਿ ਨਸ਼ਿਆਂ ਦੇ ਖਿਲਾਫ ਅਸੀਂ ਪਹਿਲਾਂ ਵੀ ਜਿਹੜਾ ਇਸੇ ਕਰਕੇ ਬੰਦ ਕਰਾਇਆ ਸੀ ਵੀ ਨਸ਼ਿਆਂ ਦਾ ਜਿਹੜਾ ਏਰੀਆ ਸਾਡਾ ਸਾਰਾ ਲੇਬਰ ਇੱਥੋਂ ਲੰਘਦੀ ਆ। ਪਹਿਲਾਂ ਨਾਲੇ ਆ ਮੋੜ ਤੇ ਵੀ ਠੇਕਾ ਇੱਕ ਸ਼ਰਾਬ ਦਾ ਹੈਗਾ ਤੇ ਜਿਹੜਾ ਲੇਬਰ ਕਲਾਸ ਆ ਉਹ ਤਾਂ ਪਹਿਲਾਂ ਉੱਥੋਂ ਪੀ ਕੇ ਆਏਗੀ, ਮੁੜ ਕੇ ਇੱਥੋਂ ਪੀ ਕੇ ਆਏਗੀ, ਇੱਥੋਂ ਪਿੰਡ ਜਾਂਦੇ ਜਾਂਦੇ ਸਾਰੇ ਰਸਤਿਆਂ 'ਚ ਡਿੱਗ ਪੈਂਦੇ ਆ। ਫਿਰ ਇਹਨਾਂ ਦੇ ਕੰਪੀਟੀਸ਼ਨ ਵੀ ਇੱਥੇ ਚੱਲਦੇ ਆ, ਕੋਈ ਰੇਟ ਘੱਟ ਕਰ ਦਿੰਦਾ, ਫਿਰ ਦੂਜੇ ਏਰੀਏ 'ਚੋਂ ਆ ਕੇ ਵੀ ਇੱਥੇ ਲੜਾਈਆਂ ਝਗੜੇ ਹੁੰਦੇ ਆ। ਪਿਛਲੇ ਠੇਕੇ 'ਚ ਵੀ ਇਹ ਹੁੰਦਾ ਰਿਹਾ। ਉਦੋਂ ਅਸੀਂ ਤਦ ਪੰਚਾਇਤ ਨੇ ਸਾਰੇ ਮਤਾ ਪਾਸ ਕਰਕੇ ਇੱਥੋਂ ਦੁਖੀ ਹੋ ਕੇ ਬੰਦ ਕਰਾਇਆ ਸੀ ਵੀ ਠੇਕਾ ਜਿਹੜਾ ਸ਼ਰਾਬ ਦਾ ਬੰਦ ਕੀਤਾ ਜਾਵੇ। ਦੂਸਰੀ ਜਿਹੜੀ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਜਿਹੜੀ ਸਰਕਾਰ ਦੀ ਪਾਲਿਸੀ ਆ, ਉਹਦੇ ਤਹਿਤ ਵੀ ਸਰਕਾਰ ਦੇ ਜਿਹੜੇ ਅਫਸਰਾਂ ਦੀ ਡਿਊਟੀ ਬਣਦੀ ਵੀ ਇੱਥੇ ਬ੍ਰਾਂਚ ਜਿਹੜੀ ਆ ਖੋਲ੍ਹਣੀ ਬੰਦ ਹੋਣੀ ਚਾਹੀਦੀ ਆ ਔਰ ਇਹੋ ਜਿਹਾ ਜਿਹੜਾ ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ, ਲੋਕਾਂ ਨੂੰ ਜਿੰਨਾ ਦੂਰ ਰੱਖਿਆ ਜਾ ਸਕੇ, ਕਿਉਂਕਿ ਬ੍ਰਾਂਚਾਂ ਆ ਜਿਹੜੇ ਲੀਗਲ ਠੇਕੇ ਜਿਹੜੇ ਪਹਿਲੇ ਆ ਜਿਹੜੇ ਉਹ ਜਿਹੜੇ ਜੋ ਬਲਾਕ ਦੇ ਵਿੱਚ ਹੈ, 1 ਅਪ੍ਰੈਲ ਤੋਂ ਪਹਿਲਾਂ ਬੋਲੀ ਹੁੰਦੀ ਆ, ਜਿਹੜੀ ਮਾਰਚ ਦੇ ਵਿੱਚ ਹੁੰਦੀ, ਉਹਦੇ ਮੁਤਾਬਕ ਖੁੱਲ ਚੁੱਕੇ ਆ। ਇਹ ਐਕਸਟਰਾ ਜਿਹੜੇ ਖੋਲੇ ਜਾ ਰਹੇ ਆ।
ਕੀ ਜਦੋਂ ਇਹ ਠੇਕਾ ਖੋਲਿਆ ਕਿ ਤੁਹਾਡੀ ਸਹਿਮਤੀ, ਪਿੰਡ ਦੀ ਸਹਿਮਤੀ ਨਾਲ
ਅਸੀਂ ਇਹਦਾ ਵਿਰੋਧ ਕਰਦੇ ਨਹੀਂ? ਕੋਈ ਸਾਨੂੰ ਪਤਾ ਹੀ ਨਹੀਂ, ਸਾਨੂੰ ਤਾਂ ਹੁਣ ਪਤਾ ਲੱਗਾ। ਅਸੀਂ ਇੱਥੇ 2 ਦਿਨ ਪਹਿਲਾਂ ਪਤਾ ਲੱਗਾ ਜਦੋਂ ਇਹ ਸ਼ੁਰੂ ਕਰਨ ਲੱਗੇ ਆ, ਤੇ ਹਜੇ ਵੀ ਸ਼ੁਰੂ ਨਹੀਂ ਕੀਤਾ। ਹੁਣ ਅਸੀਂ ਇਹ ਚਾਹੁੰਦੇ
ਪਰ ਉਹਨਾਂ ਦਾ ਕਹਿਣਾ ਕਿ ਅਸੀਂ ਇੱਥੇ ਜਦੋਂ ਠੇਕਾ ਖੋਲਣ ਲੱਗੇ ਆ ਜੀ, ਇੱਥੋਂ ਪਿੰਡ ਦੇ ਕੋਈ ਮੈਡਮ ਆ ਜੀ, ਉਹਨਾਂ ਤੋਂ ਪੁੱਛ ਕੇ ਫੇਰ ਖੋਲ।
ਉਹ ਨਹੀਂ ਸਾਨੂੰ ਪਤਾ ਨਹੀਂ, ਉਹਦੇ ਬਾਰੇ ਕੋਈ ਪਤਾ ਨਹੀਂ। ਨਾ ਸਾਡਾ ਕੋਈ ਪਿੰਡ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਕਿਸੇ ਨੇ, ਨਾ ਸਾਨੂੰ ਇਸ ਬਾਰੇ ਪਤਾ। ਜਦੋਂ ਪਤਾ ਲੱਗਾ, ਪਿੰਡ ਵਾਲੇ ਸਾਰੇ ਵਿਰੋਧ ਕਰਦੇ ਆ, ਇਲਾਕਾ ਵਿਰੋਧ ਕਰਦਾ। ਨਾਲੇ ਆ ਦੇਖ ਲਓ ਸਾਹਮਣੇ ਮਾਤਾ ਦਾ ਮੰਦਿਰ ਆ, ਨਾਲੇ ਬਿਰਧ ਆਸ਼ਰਮ ਆ, ਨਾਲੇ ਦੂਸਰਾ ਪਿੱਛੇ ਆਬਾਦੀ ਆ, ਹਨਾ। ਅਸੀਂ ਇਹਦਾ ਵਿਰੋਧ ਕਰਦੇ ਵੀ ਇਹ ਜਿਹੜਾ ਇੱਥੇ ਨਹੀਂ ਹੋਣਾ ਚਾਹੀਦਾ।
ਇੱਕ ਰੋਡ ਦੇ ਵੀ ਬਿਲਕੁਲ ਉੱਪਰ ਹੀ ਆ ਜੀ।
ਰੋਡ ਦੇ ਬਿਲਕੁਲ ਉੱਪਰ ਆ, ਛੋਟਾ ਰੋਡ ਆ, ਚੱਲਦਾ ਵਾ।
ਹਾਂਜੀ ਸਰਪੰਚ ਸਾਹਿਬ, ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਮਾਮਲਾ?
ਅੱਜ ਪਿੰਡ ਬਿਰਕਾਂ 'ਚ ਜਿਹੜਾ ਠੇਕਾ ਸੀਗਾ, ਪਹਿਲਾਂ ਅੱਜ 11-12 ਦੇ ਵਿੱਚ ਬੰਦ ਕਰਾਇਆ ਸੀ ਪੰਚਾਇਤ ਦਾ ਮਤੇ ਦੇ ਤਹਿਤ। ਉਸ ਤੋਂ ਬਾਅਦ 10-11 ਸਾਲ ਬਾਅਦ ਇਹਨਾਂ ਨੇ ਅੱਜ ਬਗੈਰ ਮਨਜ਼ੂਰੀ ਤੋਂ, ਸਾਨੂੰ ਨਹੀਂ ਪਤਾ, ਤੇ ਇੱਥੇ ਠੇਕਾ ਇਹਨਾਂ ਨੇ ਫੇਰ ਖੋਲ੍ਹਿਆ। ਤੇ ਇਹ ਰਿਹਾਇਸ਼ੀ ਏਰੀਆ ਆ, ਰਿਹਾਇਸ਼ੀ ਏਰੀਆ ਹੋਣ ਕਰਕੇ ਇੱਥੋਂ ਸਾਡੀਆਂ ਲੜਕੀਆਂ, ਧੀਆਂ ਭੈਣਾਂ ਜਿਹੜੀਆਂ ਸੈਰ ਤੇ ਵੀ ਜਾਂਦੀਆਂ ਆ ਤੇ ਆਲੇ ਦੁਆਲੇ ਰਿਹਾਇਸ਼ ਵੀ ਆ। ਬਿਰਕਾਂ ਦੀ ਬਿਰਧ ਆਸ਼ਰਮ ਆ, ਮਾਤਾ ਦਾ ਮੰਦਿਰ ਆ, ਬਿਰਧ ਆਸ਼ਰਮ ਲੱਗੇ ਆ ਤੇ ਮਗਰ ਰਿਹਾਇਸ਼ ਵੀ ਆਲੇ ਦੁਆਲੇ ਏਕਤਾ ਇਨਕਲੇਵ ਕਲੋਨੀ ਵੀ ਆ। ਬਿਰਕਾਂ ਦੀ ਸਾਰੀ ਆਵਾਜਾਈ ਜਿਹੜੀ ਆ ਇੱਧਰ ਇਸੇ ਰਸਤੇ ਆ। ਤੇ ਇਸ ਕਰਕੇ ਇਹਨਾਂ ਨੂੰ ਅਸੀਂ ਬੇਨਤੀ ਪਹਿਲਾਂ ਕੀਤੀ ਸੀ ਵੀ ਇੱਥੇ ਠੇਕਾ ਨਾ ਖੋਲਿਓ, ਜੇ ਖੋਲਣਾ ਤਾਂ ਹੋਰ ਕਿਤੇ ਲੋਕੇਸ਼ਨ 'ਚ ਤੁਸੀਂ ਖੋਲ ਸਕਦੇ ਆ। ਬਿਰਕਾਂ ਦਾ ਜਿਹੜਾ ਠੇਕਾ ਇੱਥੋਂ ਪਹਿਲਾਂ ਬੰਦ ਕਰਾਇਆ ਸੀ, ਉਹ ਪੱਦੀ ਵਾਲੇ ਰਸਤੇ 'ਤੇ ਬਿਰਕਾਂ ਦਾ ਠੇਕਾ ਚਲੇ ਗਿਆ ਸੀ। ਤੇ ਪਰ ਇਹਨਾਂ ਨੇ ਫੇਰ ਵੀ ਧੱਕਾ ਕੀਤਾ, ਇਸ ਕਰਕੇ ਜਿਹਦੇ ਕਰਕੇ ਸਾਨੂੰ ਅੱਜ ਪ੍ਰੋਟੈਸਟ ਕਰਨਾ ਪਿਆ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਮੁਹਿੰਮ ਕਰ ਰਹੀ ਆ ਤੇ ਨਸ਼ਿਆਂ ਦੇ ਪੰਜਾਬ ਦੇ ਵਿੱਚ, ਤੇ ਉੱਥੇ ਉਹਨਾਂ ਨੂੰ ਵੀ ਬੇਨਤੀ ਆ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਠੇਕਾ ਨਹੀਂ ਖੁੱਲਣਾ ਚਾਹੀਦਾ। ਅਸੀਂ ਐਕਸਾਈਜ਼ ਡਿਪਾਰਟਮੈਂਟ ਦੇ ਕੋਲ ਵੀ ਗਏ ਸੀ, ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਏ ਆ, ਉਹਨਾਂ ਨੇ ਸਾਨੂੰ ਰਿਸੀਵਿੰਗ ਦਿੱਤੀ ਸੀ ਤੇ ਉਹਨਾਂ ਨੂੰ ਬੇਨਤੀ ਕਰਕੇ ਆਏ ਆ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਵੀ ਜਿੱਥੇ ਰਿਹਾਇਸ਼ੀ ਏਰੀਆ, ਬਿਰਕਾਂ 'ਚ ਠੇਕਾ ਨਹੀਂ ਖੁੱਲਣਾ ਚਾਹੀਦਾ, ਕਿਉਂਕਿ ਇੱਥੋਂ ਲੜਕੀਆਂ ਸੈਰ ਤੇ ਜਾਂਦੀਆਂ ਆ, ਸਾਡੀਆਂ ਧੀਆਂ ਭੈਣਾਂ, ਤੇ ਇਹ ਆਵਾਜਾਈ ਫਗਵਾੜੇ ਨੂੰ ਆ, ਜਿਹੜੇ ਕੰਮਾਂ ਵਾਲੇ ਆਉਂਦੇ ਆ, ਕੱਲ੍ਹ ਨੂੰ ਸ਼ਰਾਬੀ ਕੋਈ ਸ਼ਰਾਬ ਪੀ ਕੇ ਡਿੱਗਿਆ ਹੋਊਗਾ, ਕੋਈ ਹਰਕਤ ਹੋ ਗਈ, ਉਹਦਾ ਕੌਣ ਜ਼ਿੰਮੇਵਾਰ ਹੈ? ਇਸ ਕਰਕੇ ਰਿਹਾਇਸ਼ੀ ਏਰੀਆ ਹੋਣ ਕਰਕੇ ਇਹ ਬਿਰਕਾਂ ਦਾ ਜਿਹੜਾ ਠੇਕਾ ਇੱਥੋਂ ਬੰਦ ਹੋਣਾ ਚਾਹੀਦਾ ਆ। ਇੰਨੀ ਪ੍ਰਸ਼ਾਸਨ ਨੂੰ ਬੇਨਤੀ ਆ, ਤਾਂ ਕਿ ਅਗਰ ਜੇ ਪ੍ਰਸ਼ਾਸਨ ਨੇ ਨਾ ਸੁਣੀ ਤੇ ਇਹ ਤੋਂ ਫਿਰ ਅਸੀਂ ਵੱਡੇ ਲੈਵਲ ਤੇ ਪ੍ਰੋਟੈਸਟ ਕਰਾਂਗੇ। ਤੇ ਬੇਨਤੀ ਆ ਪੰਜਾਬ ਸਰਕਾਰ ਨੂੰ ਤੇ ਔਰ ਐਕਸਾਈਜ਼ ਡਿਪਾਰਟਮੈਂਟ ਨੂੰ ਤੇ ਜਿਹੜਾ ਬਿਰਕਾਂ ਦਾ ਠੇਕਾ ਆ ਇੱਥੋਂ ਬੰਦ ਕੀਤਾ ਜਾਵੇ, ਤਾਂ ਕਿ ਅਸੀਂ ਜਿਹੜੇ ਸਾਰੇ ਲੋਕਾਂ ਦਾ ਜਿਹੜਾ ਮਾਹੌਲ ਆ ਸ਼ਾਂਤ ਹੋ ਸਕਦੇ, ਕਿਉਂਕਿ ਇੱਥੋਂ ਜਦੋਂ ਲੰਘਦੇ ਆ, ਕੋਈ ਸ਼ਰਾਬੀ ਡਿੱਗਿਆ ਹੋ ਗਿਆ, ਫਿਰ ਪੁਲਿਸ ਪ੍ਰਸ਼ਾਸਨ ਨੂੰ ਪ੍ਰੋਬਲਮ ਆਏਗੀ, ਫਿਰ ਸਾਰਿਆਂ ਨੂੰ ਕੋਈ ਨਾ ਕੋਈ ਹਰਕਤ ਹੋ ਸਕਦੀ ਆ। ਇਸ ਕਰਕੇ ਮੇਨ ਰਾਹ ਹੋਣ ਕਰਕੇ ਫਗਵਾੜੇ ਦਾ ਕੰਮਾਂ ਕਾਰਾਂ ਤੇ ਵੀ ਲੋਕ ਜਾਂਦੇ ਆ, ਬੱਸਾਂ ਆਉਂਦੀਆਂ, ਗੱਡੀਆਂ ਆਉਂਦੀਆਂ ਆ, ਤੇ ਜਿਹਦੇ ਕਰਕੇ ਰਿਹਾਇਸ਼ੀ ਆ, ਆਲੇ ਦੁਆਲੇ ਸਾਰੇ ਸੂਝਵਾਨ ਲੋਕ ਰਹਿ ਰਹੇ ਆ, ਏਕਤਾ ਇਨਕਲੇਵ ਵਿੱਚ ਪੜ੍ਹੇ ਲਿਖੇ ਲੋਕ ਰਹਿ ਰਹੇ ਆ। ਤੇ ਇਸੇ ਕਰਕੇ ਅਸੀਂ ਦੁਬਾਰਾ ਫਿਰ ਬੇਨਤੀ ਕਰਦੇ ਕਿ ਬਿਰਕਾ ਠੇਕਾ ਜਿਹੜਾ ਆ ਉਹ ਬੰਦ ਕੀਤਾ ਜਾਵੇ। ਐਕਸਾਈਜ਼ ਡਿਪਾਰਟਮੈਂਟ ਔਰ ਪੰਜਾਬ ਸਰਕਾਰ ਨੂੰ ਬੇਨਤੀ।